Hello friends, ban neck ready ਕਰਨ ਵਾਸਤੇ ਤੁਸੀਂ ਮੇਨ ਫੈਬਰਿਕ ਦੇ ਉੱਪਰ ਕਿਸ ਟਾਈਪ ਨਾਲ ਮਾਰਕਿੰਗ ਕਰਨੀ ਹੈ, ਕਿੰਨਾ ਨੈਕ ਰੱਖਣਾ ਹੈ, ਤੀਰਾ ਕਿੰਨਾ ਰੱਖਣਾ ਹੈ ਔਰ ਸ਼ੋਲਡਰ ਦੀ ਮਾਰਕਿੰਗ ਕਿਸ ਟਾਈਪ ਨਾਲ ਕਰਨੀ ਹੈ, ਫੁੱਲ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ। ਇਹ ਫੋਰ ਫੋਲਡ ਕੀਤਾ ਹੋਇਆ ਮੈਂ ਕੱਪੜਾ, ਚੰਗੀ ਤਰ੍ਹਾਂ ਕੱਪੜੇ ਨੂੰ ਸੈੱਟ ਕਰ ਲੈਣਾ। ਓਪਨ ਵਾਲੀ ਸਾਈਡ ਮੇਰੀ ਸਾਈਡ ਹੈ। ਹੁਣ ਆਪਾਂ ਕਰਨੇ ਆ ਤੀਰੇ ਦੀ ਮਾਰਕਿੰਗ। ਜਿੰਨਾ ਤੁਹਾਡਾ ਫੁੱਲ ਤੀਰਾ ਹੈ, ਓਨਾ ਹੀ ਰੱਖਣਾ। ਮੈਂ ਸਾਢੇ ਸੱਤ ਇੰਚ ਤੇ ਤੀਰੇ ਦੀ ਮਾਰਕਿੰਗ ਕੀਤੀ ਹੈ, ਇਸ 'ਚ ਕੋਈ ਘੱਟ ਵੱਧ ਨਹੀਂ ਕਰਨਾ। ਇਹ ਤੋਂ ਬਾਅਦ ਡਾਊਨ ਗਏ ਆ, ਅੱਠ ਇੰਚ ਤੇ ਮਾਰਕਿੰਗ ਕੀਤੀ ਹੈ ਸ਼ੋਲਡਰ ਦੀ। ਇਸ ਟਾਈਪ ਨਾਲ ਆਪਾਂ ਨੇ ਬਾਕਸ ਰੈਡੀ ਕਰ ਲੈਣਾ। ਦੋ ਦੋ ਇੰਚ ਦੀ ਕਾਟ ਪਾ ਲੈਣੀ ਹੈ ਫਰੰਟ ਸ਼ੋਲਡਰ ਦੀ। ਇਹ ਕਾਟ ਦੇ ਨਿਸ਼ਾਨ ਲਗਾ ਲਏ ਆਪਾਂ ਨੇ। ਇਹ ਤੋਂ ਬਾਅਦ ਗਏ ਆ ਬ੍ਰੈਸਟ। ਬ੍ਰੈਸਟ ਦੇਖੋ ਇੱਕ ਇੰਚ ਤਿਆਰ ਹੈ, ਸਾਢੇ ਦਸ ਇੰਚ ਤੇ ਮਾਰਕਿੰਗ ਕੀਤੀ ਹੈ। ਇਸ ਤੋਂ ਬਾਅਦ ਡਾਊਨ ਗਏ ਆ, ਸਾਢੇ ਛੇ ਇੰਚ ਤੇ ਨਿਸ਼ਾਨ ਲਗਾ ਕੇ ਕਮਰ ਦੀ ਮਾਰਕਿੰਗ ਕਰਨੀ ਹੈ। ਹਾਂਜੀ, ਕਮਰ ਹੈ ਦੇਖੋ ਅਠਾਰਾਂ ਇੰਚ, ਨੌਂ ਇੰਚ ਤੇ ਮਾਰਕਿੰਗ ਕੀਤੀ ਹੈ ਕਮਰ ਦੀ। ਇੱਕ ਇੰਚ ਆਪਾਂ ਸਿੱਧੀ ਸਿਲਾਈ ਲਗਾਣੀ, ਇਸ ਨਾਲ ਫਿਟਿੰਗ ਬਹੁਤ ਵਧੀਆ ਆਉਂਦੀ ਹੈ। ਸਾਢੇ ਪੰਦਰਾਂ ਇੰਚ ਤੇ ਨਿਸ਼ਾਨ ਲਗਾ ਕੇ ਆਪਾਂ ਨੇ ਹਿੱਪ ਦੀ ਮਾਰਕਿੰਗ ਕਰ ਲੈਣੀ ਹੈ। ਹਿੱਪ ਹੈਗੀ ਹੈ ਇੱਕ ਇੰਚ ਤਿਆਰ ਰੱਖਣੀ ਹੈ, ਸਾਢੇ ਦਸ ਇੰਚ ਤੇ ਮਾਰਕਿੰਗ ਕੀਤੀ ਹੈ ਹਿੱਪ ਦੀ। ਇਸ ਤੋਂ ਬਾਅਦ ਇਹ ਜੋ ਬੈਕ ਸ਼ੋਲਡਰ ਹੈ, ਇਸ ਦੀ ਆਪਾਂ ਨੇ ਇਸ ਟਾਈਪ ਨਾਲ ਮਾਰਕਿੰਗ ਕਰ ਲੈਣੀ ਹੈ ਫਿਟਿੰਗ ਵਾਲੇ ਨਿਸ਼ਾਨ ਤੋਂ। ਇੱਥੋਂ ਹਾਫ ਇੰਚ ਦਾ ਆਪਾਂ ਨੇ ਡਾਊਨ ਰੱਖਣਾ ਤੀਰਾ, ਇਹ ਵਾਲੀ ਕਾਟ ਵੀ ਪਾ ਲੈਣੀ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਜਾਣਾ ਨੈਕ ਤੇ। ਨੈਕ ਦੇਖੋ, ਬੈਨ ਨੈਕ ਬਣਾਉਣ ਲਈ ਤਿੰਨ ਇੰਚ ਡੀਪ ਮਾਰਕ, ਤਿੰਨ ਇੰਚ ਚੌੜਾਈ ਰੱਖੀ ਹੈ ਨੈਕ ਦੀ। ਇਸ ਤੋਂ ਬਾਅਦ ਡੀਪ ਜਾਣਾ ਆਪਾਂ ਨੇ ਸਾਢੇ ਚਾਰ ਇੰਚ ਤੇ ਇੱਕ ਮਾਰਕ ਕਰ ਲੈਣਾ। ਇਹ ਮਾਰਕ ਕਰਨ ਤੋਂ ਬਾਅਦ ਇਸ ਸਾਈਡ ਵੀ ਆਪਾਂ ਨੇ ਸਾਢੇ ਚਾਰ ਇੰਚ ਤੇ ਹੀ ਇਹ ਵਾਲਾ ਮਾਰਕ ਕਰਨਾ। ਠੀਕ ਹੈ ਜੀ। ਇਸ ਟਾਈਪ ਨਾਲ ਬਾਕਸ ਰੈਡੀ ਹੋ ਗਿਆ। ਇਸ ਤੋਂ ਬਾਅਦ ਗੋਲਾਈ ਪਾਣੀ ਹੈ, ਇੱਕ ਇੰਚ ਦੀ ਹੀ ਗੋਲਾਈ ਤੁਸੀਂ ਨੇ ਪਾਣੀ ਹੈ, ਇਸ ਤੋਂ ਜ਼ਿਆਦਾ ਨਹੀਂ ਪਾਣੀ। ਇਹ ਗੋਲਾਈ ਪਾ ਲੈਣੀ ਇੱਕ ਇੰਚ ਦੀ। ਇਸ ਤੋਂ ਬਾਅਦ ਨੈਕ ਦੇਖੋ, ਆਪਾਂ ਸੱਤ ਸਾਢੇ ਸੱਤ ਇੰਚ ਤੱਕ ਡੀਪ ਰੱਖਦੇ ਨੋਰਮਲ ਕੁੜਤੀ ਦਾ, ਪਰ ਆਪਾਂ ਨੇ ਅੱਠ ਇੰਚ ਤੇ ਦੀ ਮਾਰਕਿੰਗ ਕਰਨੀ ਹੈ ਕਿਉਂਕਿ ਬੈਨ ਨੈਕ ਰੈਡੀ ਕਰਨਾ ਹੈ। ਇਹ ਗੋਲਾਈ ਪਾਉਣ ਤੋਂ ਬਾਅਦ ਹਾਫ ਇੰਚ ਆਪਾਂ ਇੱਧਰ ਮਾਰਕ ਕਰਕੇ ਇਹ ਵਾਲਾ ਜੋ ਕੱਟ ਹੈ, ਇਸ ਦੀ ਮਾਰਕਿੰਗ ਕਰ ਲੈਣੀ ਹੈ। ਤਿੰਨ ਇੰਚ ਤੇ ਇਹ ਮਾਰਕਿੰਗ ਹੋ ਗਈ। ਟੋਟਲ ਦੇਖੋ ਅੱਠ ਇੰਚ ਤੇ ਮਾਰਕਿੰਗ ਹੋ ਗਈ ਹੈ ਨੈਕ ਦੀ। ਹਾਫ ਇੰਚ ਸਿਲਾਈ ਜਾਏਗਾ, ਸਾਢੇ ਸੱਤ ਇੰਚ ਆਪਣਾ ਬੈਨ ਨੈਕ ਉਹ ਰੈਡੀ ਹੋ ਜਾਏਗਾ। ਠੀਕ ਹੈ ਜੀ। ਇਸ ਟਾਈਪ ਨਾਲ ਆਪਾਂ ਨੇ ਨੈਕ ਦੀ ਮਾਰਕਿੰਗ ਕਰਨੀ ਹੈ। ਡਾਊਨ ਦੇਖੋ, ਇਹ ਇੱਕ ਇੰਚ ਦੇ ਕਰੀਬ ਆਪਾਂ ਨੇ ਬੈਕ ਨੈਕ ਹੈ ਜੋ ਇੱਥੋਂ ਡਾਊਨ ਕਰ ਲੈਣਾ, ਇਸ ਨਾਲ ਆਪਣੇ ਤੀਰੇ ਨੂੰ ਖਿੱਚ ਨਹੀਂ ਪੈਂਦੀ। ਇਹ ਜਗ੍ਹਾ ਤੋਂ ਤੀਰਾ ਲਿਆ ਸੀ ਸਾਢੇ ਸੱਤ ਇੰਚ ਔਰ ਨੀਚੇ ਤੋਂ ਡਾਊਨ ਆਪਾਂ ਨੇ ਇਸ ਜਗ੍ਹਾ ਤੋਂ ਤੀਰਾ ਲੈਣਾ ਸਾਢੇ ਛੇ ਇੰਚ। ਇੱਥੋਂ ਸਾਢੇ ਸੱਤ ਇੰਚ ਨਹੀਂ ਲੈਣਾ, ਇੱਥੋਂ ਸਾਢੇ ਛੇ ਇੰਚ ਦੀ ਹੀ ਮਾਰਕਿੰਗ ਕਰਨੀ ਹੈ। ਇਸ ਟਾਈਪ ਨਾਲ ਆਪਾਂ ਮੇਨ ਫੈਬਰਿਕ ਦੇ ਉੱਪਰ ਬੈਨ ਨੈਕ ਬਣਾਉਣ ਵਾਸਤੇ ਮਾਰਕਿੰਗ ਕਰਨੀ ਹੈ। ਇਸ ਤੋਂ ਬਾਅਦ ਇਸ ਦੀ ਕਰ ਲੈਣੀ ਹੈ ਕਟਿੰਗ। ਠੀਕ ਹੈ ਜੀ। ਇਸ ਟਾਈਪ ਨਾਲ ਕਟਿੰਗ ਕਰਕੇ ਆਪਾਂ ਜੋ ਫਰੰਟ ਸ਼ੋਲਡਰ ਹੈ, ਇਸ ਦੀ ਵੀ ਕਾਟ ਪਾ ਲੈਣੇ ਆ। ਦੋ ਦੋ ਇੰਚ ਦੇ ਜੋ ਮਾਰਕ ਲਗਾਏ ਸੀਗੇ, ਇਸ ਦੀ ਕਾਟ ਪਾ ਲੈਣੀ ਆ। ਠੀਕ ਹੈ ਜੀ। ਹਾਂਜੀ, ਕਟਿੰਗ ਤੋਂ ਬਾਅਦ ਕਰਨੀ ਹੈ ਸਟਿਚਿੰਗ। ਇਹ ਮੈਂ ਤੀਰੇ ਜੋੜ ਲੈਣੇ ਦੋਨੋਂ, ਇਸ ਜਗ੍ਹਾ ਤੋਂ ਕੱਟ ਪਾਇਆ ਹੋਇਆ ਦੇਖੋ। ਇਹ ਬੁਕਰਮ ਲਗਾ ਲਈ ਹੈ ਮੈਂਨੇ ਕੱਪੜੇ ਦੇ ਉੱਪਰ। ਬੁਕਰਮ ਲਗਾ ਕੇ ਇਸ ਨੂੰ ਸਹੀ ਤਰੀਕੇ ਨਾਲ ਜੋ ਨੈਕ ਹੈ ਇਹਨੂੰ ਫੋਲਡ ਕਰ ਲਿਆ। ਇਸ ਜਗ੍ਹਾ ਤੇ ਬੁਕਰਮ ਦਾ ਸੈਂਟਰ ਬਣਾ ਕੇ ਇਸ ਨੂੰ ਇਹਦੇ ਉੱਪਰ ਰੱਖ ਲੈਣਾ। ਇਸ ਟਾਈਪ ਨਾਲ ਉੱਪਰ ਰੱਖ ਕੇ ਆਪਾਂ ਨੇ ਇਸ ਦੀ ਮਾਰਕਿੰਗ ਕਰ ਲੈਣੀ ਹੈ। ਜੋ ਇਹ ਕੱਟ ਲਗਾਇਆ ਸੀ, ਇਸ ਦੇ ਉੱਪਰ ਆਪਾਂ ਬੁਕਰਮ ਅਟੈਚ ਕਰਕੇ ਇਹਨੂੰ ਫੋਲਡ ਕਰਾਂਗੇ। ਸਹੀ ਤਰੀਕੇ ਨਾਲ ਜੋ ਕੱਟ ਹੈ ਆਪਣਾ ਫੋਲਡ ਹੋ ਜਾਊਗਾ। ਹਾਂਜੀ, ਇਸ ਟਾਈਪ ਨਾਲ ਆਪਾਂ ਇਹਦੀ ਮਾਰਕਿੰਗ ਕਰਕੇ ਇਸ ਜੋ ਕੱਟ ਲਗਾਇਆ ਸੀਗਾ, ਇਸ ਦੇ ਉੱਪਰ ਬੁਕਰਮ ਨੂੰ ਅਟੈਚ ਕਰ ਲੈਣਾ।
ਹਾਂਜੀ ਫਰੈਂਡਸ, ਇਸ ਟਾਈਪ ਨਾਲ ਦੇਖੋ ਮੈਂ ਕੱਟ ਲਗਾ ਲਿਆ ਤੇ ਇਹ ਜਗ੍ਹਾ ਤੋਂ ਆਪਾਂ ਨੇ ਮਸ਼ੀਨ ਰੱਖ ਕੇ ਇਸ ਨੂੰ ਸਿਲਾਈ ਲਗਾ ਕੇ ਕੱਟ ਨੂੰ ਅੰਦਰ ਵਾਲੀ ਸਾਈਡ ਫੋਲਡ ਕਰ ਦੇਣਾ। ਬਹੁਤ ਵਧੀਆ ਤਰੀਕੇ ਨਾਲ ਇਸ ਦੀ ਫਿਨਿਸ਼ਿੰਗ ਆਉਂਦੀ ਹੈ ਅਗਰ ਤੁਸੀਂ ਬੁਕਰਮ ਲਗਾ ਕੇ ਇਹਨੂੰ ਅੰਦਰ ਵਾਲੀ ਸਾਈਡ ਤੇ ਫੋਲਡ ਕਰੋਗੇ। ਇਸ ਟਾਈਪ ਨਾਲ ਆਪਾਂ ਨੇ ਕੱਟ ਨੂੰ ਫੋਲਡ ਕਰ ਲੈਣਾ। ਇਸ ਤੋਂ ਬਾਅਦ ਜਾਣਾ ਨੈਕ ਦੇ ਉੱਪਰ। ਹਾਂਜੀ, ਨੈਕ ਦੇਖੋ ਇਹ ਵਾਲਾ ਰੈਡੀ ਹੋ ਜਾਊਗਾ ਇਸ ਟਾਈਪ ਨਾਲ। ਤੇ ਇਸ ਤੋਂ ਬਾਅਦ ਆਪਾਂ ਨੇ ਇੱਕ ਗੋਲ ਨੈਕ ਲੈਣਾ, ਰੈਡੀਮੇਡ ਨੈਕ ਜੋ ਬਾਜ਼ਾਰ ਦੇ ਵਿੱਚ ਆਉਂਦੇ ਨੇ, ਫੁੱਲ ਸਾਈਜ਼ ਨੈਕ ਤੁਸੀਂ ਨੇ ਪਰਚੇਜ਼ ਕਰਕੇ ਲਿਆਉਣਾ, ਜਿਸ ਦੀ ਲੈਂਥ ਵੀ ਫੁੱਲ ਹੋਵੇ ਤੇ ਵਿਡਥ ਵੀ ਫੁੱਲ ਹੋਵੇ ਔਰ ਨੈਕ ਦੀ ਇਹ ਜੋ ਗੋਲਾਈ ਦੇ ਵਿੱਚ ਸ਼ੇਪ ਹੈ ਇਹ ਇੱਕ ਇੰਚ ਚੌੜਾ ਹੋਵੇ। ਠੀਕ ਹੈ ਜੀ, ਇਹ ਮੈਂ ਮਾਪ ਕਰ ਲਿਆ ਕੁੜਤੀ ਦੇ ਉੱਪਰੋਂ, ਦਸ ਇੰਚ ਮਾਪ ਆਇਆ, ਮਤਲਬ ਜੋ ਆਪਾਂ ਨੈਕ ਕਟਿੰਗ ਕੀਤਾ ਸੀਗਾ ਰਾਊਂਡ ਦੇ ਵਿੱਚ ਵੀਹ ਇੰਚ ਹੋ ਗਿਆ, ਹਾਫ ਇੰਚ ਦਸ ਇੰਚ ਆਇਆ। ਇਹ ਜਗ੍ਹਾ ਤੋਂ ਆਪਾਂ ਨੇ ਇਸ ਤੇ ਵੀ ਮਾਪ ਕਰ ਲੈਣਾ। ਇਸ ਟਾਈਪ ਨਾਲ ਆਪਾਂ ਨੇ ਇਹਨੂੰ ਮੈਜ਼ਰਮੈਂਟ ਕਰ ਲਿਆ। ਦੇਖੋ ਉਹ ਦਸ ਇੰਚ ਸੀਗਾ, ਇਹ ਹਾਫ ਇੰਚ ਐਕਸਟਰਾ ਹੀ ਹੈ ਨੈਕ, ਸਾਢੇ ਦਸ ਇੰਚ ਤੇ ਆ ਰਿਹਾ। ਇਸ ਨੈਕ ਨੂੰ ਆਪਾਂ ਨੇ ਸੈਂਟਰ ਦੇ ਵਿੱਚੋਂ ਕਟਿੰਗ ਕਰ ਲੈਣਾ। ਹਾਂਜੀ, ਇਸ ਟਾਈਪ ਨਾਲ ਕਟਿੰਗ ਕਰਕੇ ਇਹ ਬੈਨ ਦੀ ਸ਼ੇਪ 'ਚ ਆ ਜਾਊਗਾ। ਇੱਕ ਕੱਪੜਾ ਲੈਣਾ ਜਿਸ ਦੇ ਉੱਪਰ ਆਪਾਂ ਨੇ ਬੈਨ ਤਿਆਰ ਕਰਨੀ ਹੈ। ਇਸ ਕੱਪੜੇ ਨੂੰ ਡਬਲ ਫੋਲਡ ਕਰ ਲੈਣਾ ਔਰ ਜੋ ਇਹ ਨੈਕ ਕੱਟਿਆ ਸੀ ਇਹਨੂੰ ਸੈਂਟਰ ਦੇ ਵਿੱਚ ਇਸ ਜਗ੍ਹਾ ਤੋਂ ਸਟਿਚ ਕਰ ਲੈਣਾ। ਸਟਿਚ ਕਰਨ ਤੋਂ ਬਾਅਦ ਆਪਾਂ ਨੇ ਇਹ ਜਗ੍ਹਾ ਤੋਂ ਸਿਲਾਈ ਲਗਾ ਲੈਣੀ ਹੈ, ਬੁਕਰਮ ਦੇ ਉੱਪਰ ਸਿਲਾਈ ਲਗਾ ਕੇ ਆਪਾਂ ਨੇ ਇਹਨੂੰ ਅਟੈਚ ਕਰ ਲੈਣਾ। ਹਾਫ ਹਾਫ ਇੰਚ ਦਾ ਦੋਨੋਂ ਸਾਈਡ ਮਾਰਜਨ ਛੱਡ ਕੇ ਇਸ ਦੀ ਕਟਿੰਗ ਕਰ ਲੈਣੀ ਹੈ। ਠੀਕ ਹੈ ਜੀ, ਇਸ ਟਾਈਪ ਨਾਲ ਆਪਾਂ ਨੇ ਬੈਨ ਨੂੰ ਤਿਆਰ ਹੋ ਜੂਗੀ। ਇਹ ਵਾਲੀ ਸਾਈਡ ਤੋਂ ਕੱਪੜਾ ਆਪਾਂ ਬੁਕਰਮ ਦੇ ਉੱਪਰ ਫੋਲਡ ਕਰਕੇ ਕੱਚੀ ਸਿਲਾਈ ਲਗਾ ਲਾਂਗੇ। ਇਹ ਕੱਚੀ ਸਿਲਾਈ ਲਗਾਉਣ ਤੋਂ ਬਾਅਦ ਇਸ ਟਾਈਪ ਨਾਲ ਹੋ ਜੂਗੀ ਬੁਕਰਮ ਤੇ ਇਸ ਤੋਂ ਬਾਅਦ ਛੋਟੇ ਛੋਟੇ ਕੱਟ ਲਗਾ ਕੇ ਆਪਾਂ ਨੇ ਇਸ ਜਗ੍ਹਾ ਤੋਂ ਫਿਨਿਸ਼ਿੰਗ ਦੇ ਦੇਣੀ ਹੈ ਤਾਂ ਕਿ ਵਧੀਆ ਫੋਲਡਿੰਗ ਹੋ ਸਕੇ ਬੈਨ ਦੀ। ਇਸ ਜਗ੍ਹਾ ਤੋਂ ਕੁੜਤੀ ਤੇ ਸੈਂਟਰ ਬਣਾ ਲਿਆ ਔਰ ਜੋ ਬੈਨ ਦਾ ਸੈਂਟਰ ਸੀਗਾ ਉਹ ਵਾਲੇ ਸੈਂਟਰ ਨੂੰ ਵੀ ਆਪਾਂ ਨੇ ਇਸ ਜਗ੍ਹਾ ਤੇ ਸੈਂਟਰ ਦੇ ਨਾਲ ਸੈਂਟਰ ਮਿਲਾ ਕੇ ਚੰਗੀ ਤਰੀਕੇ ਨਾਲ ਇਸ ਨੂੰ ਆਪਾਂ ਇੱਥੇ ਸੈੱਟ ਕਰ ਲੈਣਾ। ਹਾਂਜੀ ਫਰੈਂਡਸ, ਇਸ ਟਾਈਪ ਨਾਲ ਦੇਖੋ ਇਹ ਸੈਂਟਰ ਨਾਲ ਇਹ ਸੈਂਟਰ ਮਿਲਾ ਲਿਆ। ਆਪਾਂ ਨੇ ਮਸ਼ੀਨ ਹੈ ਜੋ ਇਸ ਜਗ੍ਹਾ ਤੋਂ ਰੱਖਣੀ ਹੈ, ਮਸ਼ੀਨ ਇੱਥੋਂ ਸਟਾਰਟ ਕਰਨੀ ਹੈ, ਸਿਲਾਈ ਲਿਆਂਦੇ ਹੋਏ ਇਸ ਤੱਕ ਜਗ੍ਹਾ ਤੱਕ ਸਿਲਾਈ ਲੈ ਕੇ ਆਉਣੀ ਹੈ, ਫਿਰ ਇੱਧਰ ਵਾਲੀ ਸਾਈਡ ਤੋਂ ਵੀ ਇੱਧਰ ਵਾਲੀ ਸਾਈਡ ਤੱਕ ਸਿਲਾਈ ਲਗਾਉਣੀ ਹੈ। ਹਾਂਜੀ, ਇਸ ਟਾਈਪ ਨਾਲ ਆਪਾਂ ਨੇ ਬੈਨ ਨੂੰ ਅਟੈਚ ਕਰ ਲੈਣਾ ਔਰ ਇਸ ਜਗ੍ਹਾ ਤੋਂ ਸੈਂਟਰ ਤੋਂ ਰੱਖਿਆ ਮੈਂ ਮਸ਼ੀਨ, ਦੋਨੋਂ ਸਾਈਡ ਤੋਂ ਘੁਮਾਉਂਦੇ ਹੋਏ ਬੈਨ ਅਟੈਚ ਕਰ ਲਏ। ਇਹ ਜਗ੍ਹਾ ਤੋਂ ਸਿਲਾਈ ਲਗਾ ਲੈਣੀ ਹੈ, ਦੋਨੋਂ ਸਾਈਡ ਤੋਂ ਸਿਲਾਈ ਲਗਾ ਕੇ ਪੱਕਾ ਕਰ ਲੈਣਾ। ਹਾਂਜੀ, ਇਸ ਟਾਈਪ ਨਾਲ ਪੱਕਾ ਕਰਕੇ ਤੁਸੀਂ ਦੇਖੋ ਜੋ ਇਹ ਬੁਕਰਮ ਵਾਲੀ ਸਾਈਡ ਹੈ ਸਿੱਧੇ ਵਾਲੀ ਸਾਈਡ ਤੇ ਫੋਲਡ ਹੋ ਜੂਗੀ। ਜੋ ਕੁੜਤੀ ਦਾ ਸਿੱਧਾ ਪਾਸਾ ਹੈ ਉਹ ਵਾਲੀ ਸਾਈਡ ਤੇ ਬੁਕਰਮ ਹੈ ਉਹ ਫੋਲਡ ਹੋ ਜੂਗੀ। ਇਸ ਸਾਈਡ ਤੋਂ ਵੀ ਸਹੀ ਤਰੀਕੇ ਨਾਲ ਇੱਥੋਂ ਨੋਕ ਹੈ ਜੋ ਮੈਂ ਪੈਨ ਦੀ ਹੈਲਪ ਨਾਲ ਇਸ ਦੀ ਚੰਗੀ ਤਰ੍ਹਾਂ ਕੋਨਾ ਬਣਾ ਲੈਣਾ ਦੋਨੋਂ ਸਾਈਡ ਤੋਂ ਬੈਨ ਦਾ। ਹਾਂਜੀ, ਇਸ ਨੂੰ ਸਿੱਧਾ ਕਰਕੇ ਜੋ ਬੁਕਰਮ ਹੈ ਉਹ ਆਪਣੇ ਸਿੱਧੇ ਵਾਲੀ ਸਾਈਡ ਤੇ ਆ ਜੂਗੀ।
ਠੀਕ ਹੈ ਜੀ। ਇਸ ਟਾਈਪ ਨਾਲ ਇਹਨੂੰ ਫੋਲਡ ਕਰਕੇ ਆਪਾਂ ਇਹ ਜਗ੍ਹਾ ਤੋਂ ਮਸ਼ੀਨ ਰੱਖਦੇ ਹੋਏ ਰਾਊਂਡ ਦੇ ਵਿੱਚ ਇਸ ਬੈਨ ਨੂੰ ਸਟਿਚ ਕਰ ਲੈਣਾ। ਹਾਂਜੀ, ਦੇਖੋ, ਮੈਂ ਮਸ਼ੀਨ ਤੇ ਤੁਹਾਨੂੰ ਇਸ ਟਾਈਪ ਨਾਲ ਸਟਿਚਿੰਗ ਕਰਕੇ ਦਿਖਾ ਰਹੀ ਹਾਂ। ਬਹੁਤ ਵਧੀਆ ਤਰੀਕੇ ਨਾਲ ਇਹ ਨੈਕ ਰੈਡੀ ਹੁੰਦਾ। ਮੈਂ ਦਸ ਸਾਲ ਤੋਂ ਲਗਾਤਾਰ ਇਹ ਨੈਕ ਇਸੇ ਟਾਈਪ ਨਾਲ ਰੈਡੀ ਕਰਦੀ ਆ ਰਹੀ ਹਾਂ। ਤੁਹਾਨੂੰ ਕੋਈ ਵੀ ਐਕਸਟਰਾ ਬੁਕਰਮ ਲੈਣ ਦੀ ਲੋੜ ਨਹੀਂ, ਕੋਈ ਮੈਜ਼ਰਮੈਂਟ ਦੀ ਲੋੜ ਲੋੜ ਨਹੀਂ ਹੈਗੀ ਤੇ ਇਹ ਇੱਕ ਮਿੰਟ ਦੇ ਵਿੱਚ ਹੀ ਨੈਕ ਰੈਡੀ ਹੋ ਜਾਂਦਾ। ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ ਇਸ ਨੈਕ ਨੂੰ ਤਿਆਰ ਕਰਨ 'ਚ। ਇਸ ਟਾਈਪ ਨਾਲ ਆਪਾਂ ਨੇ ਬੈਨ ਨੈਕ ਨੂੰ ਰੈਡੀ ਕਰ ਲੈਣਾ। ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਆ। ਤੁਸੀਂ ਖੁਦ ਵੀ ਨਹੀਂ ਉਹ ਵਿਸ਼ਵਾਸ ਕਰ ਸਕੋਗੇ ਕਿ ਇਹ ਗੋਲ ਗਲੇ ਤੋਂ ਇੰਨੀ ਵਧੀਆ ਫਿਨਿਸ਼ਿੰਗ ਨੈਕ ਦੀ ਆਉਂਦੀ ਹੈ। ਹਾਂਜੀ ਫਰੈਂਡਸ, ਤੁਸੀਂ ਇਸ ਟਾਈਪ ਨਾਲ ਬੈਨ ਨੈਕ ਆਪਣਾ ਤਿਆਰ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਛੋਟੀ ਜਿਹੀ ਕੋਸ਼ਿਸ਼ ਮੇਰੀ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ। ਵੀਡੀਓ ਵਾਚ ਕਰਨ ਲਈ ਧੰਨਵਾਦ ਜੀ।